Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਜੀ, ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਕੈਪਟਨ ਅਮਰਿੰਦਰ ਸਿੰਘ ਫੇਰ ਵਾਪਸ ਆ ਗਏ ਨੇ ਪੋਲਿਟਿਕਸ ਦੇ ਵਿੱਚ ਐਕਟਿਵਲੀ?
ਹਾਂ ਬਿਲਕੁਲ ਜੀ, ਅੱਜ ਵਾਲੀ ਜਾਣਕਾਰੀ ਤਾਂ ਇਹੀ ਦੱਸਦੀ ਹੈ ਜੀ ਕਿ ਉਹ ਐਕਟਿਵਲੀ ਫਿਰ ਆਉਣਾ ਚਾਹੁੰਦੇ ਆ ਜਾਂ ਆ ਗਏ ਆ। ਕੈਪਟਨ ਅਮਰਿੰਦਰ ਸਿੰਘ ਅੱਜ ਮੋਗਾ ਦੇ ਵਿੱਚ ਪਹੁੰਚੇ ਸੀ ਤੇ ਇਹਨਾਂ ਨੇ ਅੱਜ ਇੱਥੇ ਥੋੜੀ ਜਿਹੀ ਬੜਕ ਦਿਖਾਈ ਹੈ, ਜਿਵੇਂ ਪਹਿਲਾਂ ਬੜਕਦੇ ਹੁੰਦੇ ਸੀਗੇ ਤੇ ਉਸ ਤਰੀਕੇ ਨਾਲ ਤਾਂ ਨਹੀਂ, ਪਰ ਥੋੜੀ ਜਿਹੀ ਮਾਮੂਲੀ ਜਿਹੀ ਬੜਕ ਅੱਜ ਮਾਰੀ ਹੈ। ਇਹਨਾਂ ਨੇ ਅੱਜ ਮੋਗਾ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ, ਬੀਜੇਪੀ ਵਰਕਰਾਂ ਦੇ ਨਾਲ। ਇਹਨਾਂ ਨੇ ਕਿਹਾ ਜੀ ਕਿ ਮੈਂ ਤੁਹਾਡੇ ਵਿੱਚ ਬਹੁਤ ਦੇਰ ਬਾਅਦ ਆਇਆ, ਮੇਰੀ ਸਿਹਤ ਦੀ ਸਮੱਸਿਆ ਚੱਲਦੀ ਸੀ, ਫੌਜ ਦੀ ਨੌਕਰੀ ਦੌਰਾਨ ਮੇਰੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ ਸੀ, ਇਹਦਾ ਇਲਾਜ ਚੱਲ ਰਿਹਾ ਸੀ, ਹੁਣ ਮੈਂ ਠੀਕ ਹੋ ਕੇ ਮੈਦਾਨ ਦੇ ਵਿੱਚ ਆਇਆ ਤੇ ਮੈਦਾਨ ਫਤਿਹ ਕਰਕੇ ਹੀ ਛੱਡਾਂਗੇ। ਇਹਨਾਂ ਨੇ ਕਿਹਾ ਜੀ 27 ਦੀਆਂ ਵਿਧਾਨ ਸਭਾ ਚੋਣਾਂ ਤਾਂ ਹਲੇ ਦੂਰ ਆ, ਮਾਹੌਲ ਇਸ ਤੋਂ ਪਹਿਲਾਂ ਹੀ ਗਰਮ ਹੋ ਜਾਣਾ, ਅਸੀਂ ਖੁੱਲ੍ਹ ਕੇ ਬੀਜੇਪੀ ਦੀ ਮਦਦ ਕਰਾਂਗੇ, ਲੋਕਾਂ ਦਾ ਭਾਜਪਾ ਪ੍ਰਤੀ ਨਜ਼ਰੀਆ ਬਦਲਿਆ, ਆਉਂਦੇ ਸਮੇਂ ਦੇ ਵਿੱਚ ਇਹਦਾ ਫਾਇਦਾ ਮਿਲੂਗਾ। ਰਾਹੁਲ ਗਾਂਧੀ ਦੇ ਪ੍ਰਧਾਨ ਮੰਤਰੀ ਮੋਦੀ ਦੇ ਡਾਂਸ ਨੂੰ ਲੈ ਕੇ ਦਿੱਤੇ ਬਿਆਨ ਤੇ ਗੱਲ ਕਹੀ ਆ ਇਹਨਾਂ ਨੇ, ਕਹਿੰਦੇ ਰਾਹੁਲ ਗਾਂਧੀ ਨੂੰ ਸਮਝ ਹੀ ਹੈ ਨਹੀਂ ਵੀ ਪਤਾ ਨਹੀਂ ਉਹ ਕੀ ਬੋਲੀ ਜਾਂਦਾ। ਫਿਰ ਇਹ ਕਹਿੰਦੇ ਜੀ ਨਵਜੋਤ ਸਿੱਧੂ ਆ ਜਿਹੜਾ, ਉਹ ਮੇਰੀ ਸਰਕਾਰ ਦੇ ਵਿੱਚ ਮੰਤਰੀ ਸੀ, 3 ਪੋਰਟਫੋਲੀਓ ਵੇਂਹਦਾ ਸੀ, 7-7 ਦਿਨ ਉਹ ਫਾਈਲ ਨਹੀਂ ਸੀ ਕਲੀਅਰ ਕਰਦਾ, ਇਸ ਕਰਕੇ ਉਹਦੀ ਵੀ ਇਮੇਜ ਇਹੋ ਜਿਹੀ ਆ। ਫਿਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਭਾਜਪਾ ਆਪਣੇ ਦਮ ਦੇ ਉੱਤੇ ਪੰਜਾਬ 'ਚ ਚੋਣ ਲੜ ਸਕਦੀ ਆ, ਤਰਨ ਤਾਰਨ ਮੈਂ ਜਾਊਂਗਾ, ਉੱਥੇ ਸਾਡੀ ਚੰਗੀ ਫਾਈਟ ਹੋਊਗੀ। ਫਿਰ ਇਹਨਾਂ ਨੇ ਇਹ ਗੱਲ ਕਹੀ ਆ ਕਿ ਪ੍ਰਧਾਨ ਮੰਤਰੀ ਮੋਦੀ ਨੇ ਪੂਰੀ ਦੁਨੀਆ 'ਚ ਨਾਂ ਬਣਾਇਆ ਹੈਗਾ, ਕਮਾਇਆ ਹੈਗਾ, ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਸੁੱਟਣਾ ਗਲਤ ਹੈ, ਮੈਂ ਨਸ਼ੇ ਦਾ ਲੱਕ ਤੋੜਨ ਦੀ ਸਹੁੰ ਖਾਧੀ ਸੀ, ਨਾ ਕਿ ਮੈਂ ਨਸ਼ੇ ਮੁਕੰਮਲ ਖਤਮ ਕਰਨ ਦੀ ਗੱਲ ਕਹੀ ਸੀ।
ਜਲੰਧਰ 'ਚ ਜਿਹੜੀ ਦਿਨ ਦਿਹਾੜੇ ਇੱਕ ਸਰਾਫਾਂ ਦੀ ਦੁਕਾਨ ਲੁੱਟੀ ਹੈ, ਕੀ ਕਹਾਣੀ ਹੈ ਪੂਰੀ ਉਹਦੀ?
ਇਹ ਤਾਂ ਜੀ ਹੁਣ ਆਮ ਗੱਲਾਂ ਹੋ ਗਈਆਂ ਸਿੰਘ ਸਾਹਿਬ, ਕਦੇ ਕਿਤੇ ਕੋਈ ਲੁੱਟਿਆ ਗਿਆ, ਕਦੇ ਕੁਝ ਹੋ ਗਿਆ, ਕਦੇ ਹੋ ਗਿਆ। ਇਹਦਾ ਗੱਲ ਇਹ ਆ ਕਿ ਇਸ ਤਰੀਕੇ ਦੇ ਨਾਲ ਹੀ ਹਰ ਰੋਜ਼ ਹੁੰਦਾ, ਕਦੇ ਦੁਕਾਨ ਲੁੱਟੀ ਗਈ, ਕਦੇ ਫਿਰੌਤੀ ਦੀ ਖਬਰ ਆ ਗਈ, ਕਦੇ ਤੁਰੇ ਜਾਂਦੇ ਬੰਦੇ ਨੂੰ ਗੋਲੀ ਮਾਰਤੀ, ਕਦੇ ਕੋਈ ਵੱਢ ਵਢਾਂਗਾ ਕਰਤਾ, ਇਹਨਾਂ ਖਬਰਾਂ ਦੇ ਨਾਲ ਸਭ ਕੁਝ ਭਰਿਆ ਪਿਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਲਾਤ ਬਣੇ, ਲੋਕ ਸੱਚੀ ਮੁੱਚੀ ਠਠੰਬਰੇ ਪਏ ਆ। ਅੱਜ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਸੁਨਿਆਰ ਭਾਈਚਾਰੇ ਦੀ ਦੁਕਾਨ ਆ ਤੇ ਇੱਥੇ ਪਤਾ ਲੱਗਾ ਜੀ ਕਿ ਦਿਨ ਦਿਹਾੜੇ ਇੱਥੇ ਆਏ ਲੁਟੇਰੇ, ਉਹਨਾਂ ਨੇ ਪਿਸਤੌਲ ਦੇ ਜ਼ੋਰ ਦੇ ਉੱਤੇ ਤੇ ਬਸ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਾਰਾ ਕੁਝ ਲੈ ਗਏ ਡਰਾ ਕੇ ਉਹਨਾਂ ਨੂੰ। ਤੇ ਇਹਦੀ ਹੁਣ CCTV ਕੈਮਰੇ ਦੀ ਫੁਟੇਜ ਵੀ ਵਾਇਰਲ ਹੋ ਰਹੀ ਹੈ। ਸੋ ਗੱਲ ਇਹ ਅਸਲ ਦੇ ਵਿੱਚ ਕਿ ਪੰਜਾਬ ਦੇ ਵਿੱਚ ਆਹ ਕੁਝ ਚੱਲੀ ਜਾਂਦਾ ਹੈ, ਪੰਜਾਬ ਦੇ ਵਿੱਚ ਪਤਾ ਨਹੀਂ ਕਦੋਂ ਰੁਕੂਗਾ ਤੇ ਲੋਕ ਸਵਾਲ ਕਰ ਰਹੇ ਨੇ।
ਦਇਆਨੰਦ ਯੂਨੀਵਰਸਿਟੀ 'ਚ ਔਰਤਾਂ ਦੇ ਕੱਪੜੇ ਕਿਉਂ ਉਤਾਰਦੇ ਆ?
ਦੇਖੋ, ਗੱਲ ਇਹ ਆ ਕਿ ਇਹ ਬੜਾ ਮਹੱਤਵਪੂਰਨ ਮੁੱਦਾ ਹੈਗਾ ਜੀ, ਇਹ ਬੜੀ ਵੱਡੀ ਗੱਲ ਹੈ ਜਿਹੜੀ ਕਿ ਸੋਚਣ ਵਿਚਾਰਨ ਤੇ ਸਮਝਣ ਦੀ ਲੋੜ ਆ ਕਿ ਕਈ ਥਾਵਾਂ ਦੇ ਉੱਤੇ ਵਿੱਦਿਅਕ ਅਦਾਰੇ ਜਾਂ ਕਿਤੇ ਵੀ ਹੋਰ ਵੱਡੇ ਅਦਾਰਿਆਂ ਦੇ ਵਿੱਚ ਇਹੋ ਜਿਹਾ ਜਦੋਂ ਕੁਝ ਹੁੰਦਾ ਤੇ ਫਿਰ ਲੋਕਾਂ ਦਾ ਗੁੱਸਾ ਭੜਕਦਾ। ਹੁਣ ਜਿਵੇਂ ਅੱਜ ਹੈਗੀ ਜੀ ਰੋਹਤਕ ਦੇ ਵਿੱਚ ਇੱਕ ਹੈਗੀ ਜੀ ਦਇਆਨੰਦ ਯੂਨੀਵਰਸਿਟੀ, ਤੇ ਉਹਦੇ ਵਿੱਚ ਪਤਾ ਲੱਗਾ ਜੀ ਕਿ ਉੱਥੇ ਕੁਝ ਸਫਾਈ ਕਰਮਚਾਰੀਆਂ ਉਹ ਆਪਣੀ ਡਿਊਟੀ ਤੋਂ 15-20 ਮਿੰਟ ਜਾਂ ਪੌਣਾ ਘੰਟਾ ਲੇਟ ਹੋ ਗਈਆਂ। ਸੁਪਰਵਾਈਜ਼ਰ ਕਹਿੰਦਾ ਵੀ ਤੁਸੀਂ ਲੇਟ ਕਿਉਂ ਆਈਆਂ? ਇਹ ਬੀਬੀਆਂ ਨੇ ਗੱਲ ਕਹੀ ਹੈ ਕਿ ਅਸੀਂ ਬਸ ਵੈਸੇ ਹੀ ਜੀ ਥੋੜਾ ਜਿਹਾ ਲੇਟ ਹੋ ਗਈਆਂ, ਜੱਕਦੀਆਂ ਸੀ ਉਹ ਵੀ ਗੱਲ ਦੱਸੀ ਨਹੀਂ। ਇਹ ਜ਼ੋਰ ਪਾਉਣ ਲੱਗ ਗਿਆ, ਕਾਰਨ ਦੱਸੋ। ਉਹ ਕਹਿਣਗੇ ਜੀ ਔਰਤਾਂ ਨੂੰ ਜਿਹੜੇ ਪੀਰੀਅਡ ਆਉਂਦੇ ਹੁੰਦੇ ਆ, ਮਾਹਵਾਰੀ ਆਉਂਦੀ ਆ, ਉਹ ਇਸ ਕਰਕੇ ਅਸੀਂ ਲੇਟ ਹੋ ਗਈਆਂ, ਸਾਨੂੰ ਇਹ ਥੋੜੀ ਸਮੱਸਿਆ ਸੀ। ਇਹ ਬੰਦਾ ਕਹਿੰਦਾ ਪਹਿਲਾਂ ਤਲਾਸ਼ੀ ਲਵਾਂਗੇ। ਇਹਨੇ ਯੂਨੀਵਰਸਿਟੀ ਦੀ ਇੱਕ ਔਰਤ ਕਰਮਚਾਰਨ ਸੱਦੀ, ਉਹਨਾਂ ਨੂੰ ਕਹਿੰਦਾ ਜੀ ਇਹਨਾਂ ਨੂੰ ਪਰੇ ਲਿਜਾ ਕੇ ਕੱਪੜੇ ਉਤਰਵਾ ਕੇ ਦੇਖੋ ਵੀ ਝੂਠ ਬੋਲਦੀਆਂ ਕਿ ਸੱਚ ਆ, ਫਿਰ ਮੈਨੂੰ ਫੋਟੋ ਖਿੱਚ ਕੇ ਦਿਖਾਓ। ਹੁਣ ਇਸ ਗੱਲ ਤੇ ਰੌਲਾ ਪੈ ਗਿਆ, ਯੂਨੀਵਰਸਿਟੀ ਦੇ ਵਿੱਚ ਹੜਤਾਲ ਸ਼ੁਰੂ ਹੋ ਗਈ, ਵਿਦਿਆਰਥੀਆਂ ਨੂੰ ਪਤਾ ਲੱਗ ਗਿਆ, ਪੁਲਿਸ ਆ ਗਈ, ਵਾਈਸ ਚਾਂਸਲਰ ਆ ਗਏ, ਸਾਰੇ ਆ ਗਏ। ਸੋ ਇਹਨਾਂ ਦੋਵਾਂ ਸੁਪਰਵਾਈਜ਼ਰਾਂ ਨੂੰ ਕਹਿੰਦੇ ਕਿ ਸਸਪੈਂਡ ਕੀਤਾ ਗਿਆ। ਪੁਲਿਸ ਨੇ ਜਾਂਚ ਪੜਤਾਲ ਵਾਲੀ ਟੀਮ ਬਣਾ ਲਈ ਹੈ, ਇਹਨਾਂ ਦੇ ਉੱਤੇ ਸ਼ਾਇਦ ਕਾਨੂੰਨੀ ਕਾਰਵਾਈ ਵੀ ਹੋਊਗੀ।
ਅੱਛਾ, ਮੇਲਾ ਗਦਰੀ ਬਾਬਿਆਂ ਦਾ ਕਦੋਂ ਸ਼ੁਰੂ ਹੋਇਆ ਜੀ ਤੇ ਕਿੱਥੇ ਲੱਗ ਰਿਹਾ?
ਦੇਖੋ ਜੀ, ਅੱਜ ਪਤਾ ਲੱਗਾ ਕਿ ਇਹਨਾਂ ਵਿੱਚ ਜੋਸ਼ ਬਹੁਤ ਆ, ਹਰ ਪਾਸੇ ਇਹਦੀ ਚਰਚਾ। ਜਿਹੜੇ ਕਿ ਸੂਝਵਾਨ ਲੋਕ ਆ, ਜਿਹੜੇ ਕਿ ਕਿਤਾਬਾਂ ਦੇ ਨਾਲ ਜੁੜੇ ਹੋਏ ਆ, ਜਿਹੜੇ ਉਸਾਰੂ ਭਾਸ਼ਣ ਸੁਣਨਾ ਚਾਹੁੰਦੇ ਆ, ਜਿਨ੍ਹਾਂ ਦੇ ਅੰਦਰ ਥੋੜੀ ਜਿਹੀ ਜਾਗਰਤੀ ਆ, ਹਾਂ, ਜਿਨ੍ਹਾਂ ਨੇ ਝੂਲੇ ਝਾਲੇ ਦੇਖਣੇ ਆ, ਜਿਨ੍ਹਾਂ ਦੇ ਲਈ ਕੋਈ ਚਟਪਟੀਆਂ ਚੀਜ਼ਾਂ ਖਾਣੀਆਂ ਹੁੰਦੀਆਂ, ਮਨੋਰੰਜਨ ਵਾਸਤੇ, ਮਸਤੀ ਵਾਸਤੇ ਜਿਨ੍ਹਾਂ ਨੇ ਜਾਣਾ, ਉਹਨਾਂ ਵਾਸਤੇ ਨਹੀਂ ਹੈਗਾ ਇਹ ਮੇਲਾ। ਪਰ ਜਿਹੜੇ ਲੋਕ ਸਾਰਥਕ ਸੋਚ ਵਾਲੇ ਆ, ਉਹਨਾਂ ਵਾਸਤੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਗਦਰੀ ਬਾਬਿਆਂ ਦੇ ਮੇਲੇ ਦੀ ਅੱਜ ਤੋਂ ਸ਼ੁਰੂਆਤ ਹੋ ਗਈ ਆ। ਅੱਜ ਸ਼ਮਾ ਰੋਸ਼ਨ ਹੋਈ ਆ। ਕੱਲ੍ਹ ਨੂੰ ਵੀ ਮੇਲਾ, ਮੈਂ ਅੱਜ ਗਿਆ ਸੀਗਾ ਇੱਥੇ, ਪਰਸੋਂ ਵੀ ਮੇਲਾ, ਪਰਸੋਂ ਯਾਨੀ ਕਿ 1 ਨਵੰਬਰ ਨੂੰ ਨਾਟਕਾਂ ਦੀ ਰਾਤ ਆ। ਸੋ 3 ਰੋਜ਼ਾ ਇਸ ਮੇਲੇ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਤਾਬਾਂ ਦੀਆਂ ਸਟਾਲ ਲੱਗੀਆਂ ਤੇ ਉੱਥੇ ਭਾਸ਼ਣ ਸੁਣਨ ਵਾਲੇ ਆ ਜੀ।
ਤੇ ਮੁਹੰਮਦ ਮੁਸਤਫਾ ਦੇ ਕੇਸ ਦਾ ਕੀ ਬਣਿਆ, ਕੋਈ ਡਿਵੈਲਪਮੈਂਟ ਹੋਈ ਉਹਦੇ 'ਚ?
ਹਾਂ ਬਿਲਕੁਲ ਜੀ, ਮੁਹੰਮਦ ਮੁਸਤਫਾ ਵਾਲੇ ਕੇਸ ਦੇ ਵਿੱਚ ਜਾਣਕਾਰੀ ਇਹ ਪ੍ਰਾਪਤ ਹੋਈ ਆ, ਬੜੀ ਮਹੱਤਵਪੂਰਨ ਜਾਣਕਾਰੀ ਇਹ ਕਿ ਅੱਜ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਦੇ ਸਰਵੈਂਟ ਜਿਹੜੇ ਆ, ਉਹਨਾਂ ਦੇ ਕੋਲੋਂ ਵੀ SIT ਨੇ ਪੜਤਾਲ ਕੀਤੀ ਆ। ਮੁਹੰਮਦ ਮੁਸਤਫਾ ਪੰਜਾਬ ਦੇ ਸਾਬਕਾ DGP ਆ, ਉਹਨਾਂ ਦੇ ਬਾਰੇ ਇਹ ਜਾਣਕਾਰੀ ਆਈ ਆ ਵੀ ਉਹਨਾਂ ਦੇ ਘਰ ਦੇ ਵਿੱਚ ਜਿਹੜੇ 3 ਹੋਰ ਨੌਕਰ ਆ, ਉਹਨਾਂ ਦੇ ਕੋਲੋਂ ਕੱਲ ਨੂੰ ਪੁੱਛਗਿੱਛ ਕੀਤੀ ਜਾਣੀ ਆ। ਸੋ ਉਹ ਪੁੱਛ ਰਹੀ ਹੈ ਇਹ ਜਾਂਚ ਟੀਮ ਆ ਜਿਹੜੀ ਵੀ ਭਾਈ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ ਸੀ, ਉਸ ਦਿਨ ਜਿਸ ਦਿਨ ਮੁੰਡੇ ਦੀ ਮੌਤ ਹੋਈ ਆ ਉਹਨੇ ਕੀ ਕੀ ਖਾਧਾ ਪੀਤਾ ਸੀ, ਕੀ ਕੀ ਕੁਝ ਉਹਨੇ ਕੀਤਾ ਸੀ, ਘਰ ਦੇ ਵਿੱਚ ਪਿਓ ਪੁੱਤ ਦੀ ਕਿੰਨੀ ਕੁ ਬਣਦੀ ਸੀ, ਪਰਿਵਾਰਕ ਕਲੇਸ਼ ਕਿੰਨਾ ਕੁ ਸੀ, ਕੌਣ ਆਉਂਦਾ ਸੀ ਤੇ ਕੌਣ ਜਾਂਦਾ ਸੀ, ਇਹ ਹੁਣ ਨੌਕਰਾਂ ਦੇ ਕੋਲੋਂ ਪੁੱਛਿਆ ਜਾ ਰਿਹਾ ਜੀ।
ਅੱਛਾ, ਬੰਬਈ ਦੇ ਜਿਹੜੇ ਬੰਦੇ ਨੇ 17 ਬੱਚੇ ਗੁਲਾਮ ਬਣਾ ਕੇ ਰੱਖੇ ਹੋਏ ਸੀ, ਉਹਨਾਂ ਨੂੰ ਪੁਲਿਸ ਨੂੰ ਲੱਗਦਾ ਸੀ ਕਿ ਅਦਾਲਤ ਨੇ ਸਜ਼ਾ ਨਹੀਂ ਦੇਣੀ ਤੇ ਖੁਦ ਹੀ ਉਸ ਨੂੰ ਸਜ਼ਾ ਦੇ ਦਿੱਤੀ, ਇਨਕਾਊਂਟਰ ਬਣਾਤਾ ਉਹਦਾ।
ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਨਾ ਇਹ ਖਬਰ ਆਈ ਆ, ਇਹਨੇ ਸਭ ਨੂੰ ਹੈਰਾਨ ਜ਼ਰੂਰ ਕੀਤਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਮੁੰਬਈ ਦੇ ਵਿੱਚ ਇੱਕ ਬੰਦਾ, ਉਹਦਾ ਨਾਮ ਹੈਗਾ ਜੀ ਰੋਹਿਤ ਆਰੀਆ, 50 ਸਾਲ ਦਾ। ਇਹਨੇ ਨਾ ਬੱਚੇ ਬੰਦੀ ਬਣਾ ਲਏ ਅੱਜ, ਤੇ ਇਹਨੇ ਬੰਦੀ ਬਣਾਉਣ ਦੀ ਵਜ੍ਹਾ ਮੇਰੇ ਲਈ ਇਹ ਬੜੀ ਗੱਲ ਸੀ ਵੀ ਭਾਈ ਇਹ ਕੀ ਕਾਰਨ ਕੀ ਹੋਇਆ। ਇਹਦੀ ਬੰਦੀ ਬਣਾਉਣ ਦੇ ਤਿੰਨ ਵਜ੍ਹਾ ਸਾਹਮਣੇ ਆਈਆਂ। ਇੱਕ ਤਾਂ ਕਹਿੰਦੇ ਜੀ ਮਹਾਰਾਸ਼ਟਰ ਦੇ ਸਾਬਕਾ ਸਿੱਖਿਆ ਮੰਤਰੀ ਦੀਪਕ ਕੇਸਰਕਰ ਦੇ ਕਾਰਜਕਾਲ ਦੇ ਵਿੱਚ ਸਿੱਖਿਆ ਵਿਭਾਗ ਦੇ ਇੱਕ ਸਕੂਲ ਦਾ ਟੈਂਡਰ ਮਿਲਿਆ ਸੀ, ਪ੍ਰੋਜੈਕਟ ਪੂਰਾ ਕਰਨ ਦਾ ਭੁਗਤਾਨ ਨਹੀਂ ਹੋਇਆ। ਦਾਅਵਾ ਇਹ ਹੈ ਕਿ ਮਹਾਰਾਸ਼ਟਰ ਦੇ ਵਿੱਚ ਪਤਾ ਲੱਗਾ ਜੀ ਇੱਕ ਕਨਸੈਪਟ ਤਿਆਰ ਕੀਤਾ ਗਿਆ ਸੀ ਜਿਹਨੂੰ 2022 ਦੇ ਵਿੱਚ ਲਾਗੂ ਕੀਤਾ ਗਿਆ ਸੀ। ਸਰਕਾਰ ਨੇ ਰੋਹਿਤ ਦਾ ਆਈਡੀਆ, ਸਕ੍ਰਿਪਟ ਤੇ ਫਿਲਮ ਦੇ ਰਾਈਟਸ ਤੱਕ ਇਸਤੇਮਾਲ ਕੀਤੇ, ਪਰ ਇਹਨੂੰ ਕ੍ਰੈਡਿਟ ਨਹੀਂ ਦਿੱਤਾ, ਨਾ ਹੀ 2 ਕਰੋੜ ਰੁਪਇਆ ਜਿਹੜਾ ਬਣਦਾ ਹੋਊਗਾ ਜਾਂ ਇਹ ਸੋਚਦਾ ਹੋਣਾ ਉਹ ਦਿੱਤਾ ਗਿਆ। ਸੋ ਇਹਨੇ ਅੱਜ ਪਤਾ ਲੱਗਾ ਜੀ ਮੁੰਬਈ ਦੇ ਪਵਈ ਇਲਾਕੇ ਦੇ ਵਿੱਚ 17 ਬੱਚਿਆਂ ਸਮੇਤ 19 ਲੋਕਾਂ ਨੂੰ ਬੰਦੀ ਬਣਾ ਲਿਆ ਰੋਹਿਤ ਆਰਿਆ ਨੇ। ਫਿਰ ਉਸ ਤੋਂ ਬਾਅਦ ਪੁਲਿਸ ਨੂੰ ਭਾਜੜ ਪਈ, ਪੁਲਿਸ ਨੇ ਇਹਦਾ ਇਨਕਾਊਂਟਰ ਕੀਤਾ, ਹਸਪਤਾਲ ਦੇ ਵਿੱਚ ਜਾ ਕੇ ਇਸ ਬੰਦੇ ਦੀ ਮੌਤ ਹੋ ਗਈ ਹੈ ਜੀ।
ਤੇ ਹਰਸਿਮਰਤ ਕੌਰ ਬਾਦਲ ਨੇ ਕੀ ਸਟੇਟਮੈਂਟਸ ਦਿੱਤੀਆਂ ਨੇ?
ਹਾਂ ਬਿਲਕੁਲ ਜੀ, ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਹਰਸਿਮਰਤ ਕੌਰ ਬਾਦਲ ਹੋਰੀ ਪਹੁੰਚੇ ਜੀ ਤਰਨਤਾਰਨ ਦੇ ਵਿੱਚ, ਉਹਨਾਂ ਨੇ ਇੱਥੇ ਦੋ ਟੁੱਕ ਗੱਲ ਕਹੀ ਆ। ਉਹ ਕਹਿੰਦੇ ਜੀ ਜਦੋਂ ਸਾਡੀ ਸਰਕਾਰ ਸੀ ਉਦੋਂ ਚਿੱਟੇ ਦੀ ਗੱਲ ਨਾ ਮਾਤਰ ਹੁੰਦੀ ਸੀ, ਅੱਜ ਘਰ ਘਰ ਤੱਕ ਚਿੱਟਾ ਪਹੁੰਚਿਆ ਪਿਆ, ਗਲੀ ਗਲੀ ਤੱਕ, ਹੱਟੀ ਹੱਟੀ ਤੱਕ ਪਹੁੰਚਿਆ ਪਿਆ। ਸਾਡੀ ਸਰਕਾਰ ਨੂੰ ਬਦਨਾਮ ਕੀਤਾ ਗਿਆ ਸੀ ਉਦੋਂ ਵੀ ਚਿੱਟਾ ਇਹਨਾਂ ਨੇ ਲਿਆਂਦਾ, ਚਿੱਟਾ ਕਰਤਾ, ਹੁਣ ਤਾਂ ਨਹੀਂ ਸਾਡੀ ਸਰਕਾਰ, ਹੁਣ ਦੇਖ ਲਓ ਵੀ ਹਾਲਾਤ ਕੀ ਆ। ਅਸੀਂ ਤਾਂ ਨਹੀਂ ਹੁਣ ਦਿੰਦੇ ਗੇ, ਅਸੀਂ ਉਦੋਂ ਵੀ ਨਹੀਂ ਦਿੰਦੇ ਸੀ, ਹੁਣ ਵੀ ਨਹੀਂ ਦਿੰਦੇ। ਪਰ ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਹਾਲਾਤ ਪੰਜਾਬ ਦੇ ਵਿਗੜੇ ਪਏ ਆ ਤੇ ਸਾਡੀ ਉਮੀਦਵਾਰ ਨੂੰ ਜਿਤਾਓ ਬੀਬੀ ਰੰਧਾਵਾ ਨੂੰ ਤਰਨਤਾਰਨ ਦੇ ਵਿੱਚ, ਤੇ ਆਉਂਦੇ ਸਮੇਂ ਦੇ ਵਿੱਚ ਅਸੀਂ ਸਾਰਾ ਕੁਝ ਠੀਕ ਕਰ ਦਿਆਂਗੇ।
ਅੱਛਾ, ਜਿਹੜੀ ਸਰਕਾਰ ਦੀ ਆਨਲਾਈਨ ਨੀਤੀ ਆ ਉਹਦੀ ਕੀ ਪੋਲ ਖੁੱਲੀ ਆ?
ਦੇਖੋ ਉਹਦੀ ਪੋਲ ਇਹ ਖੁੱਲੀ ਹੈ ਜੀ। ਦੇਖੋ ਹਾਲਾਂਕਿ ਪੋਲ ਹੋ ਸਕਦਾ ਨਾ ਖੁੱਲੇ ਜਾਂ ਖੁੱਲੇ, ਇਹ ਤਾਂ ਵਕਤ ਦੱਸੂਗਾ। ਐਵੇਂ ਵਿਰੋਧੀ ਵੀ ਮੇਰਾ ਖਿਆਲ ਆ ਵੀ ਇਸ ਮਾਮਲੇ ਤੇ ਸ਼ੁਰੂਆਤ ਦੇ ਵਿੱਚ ਹੀ ਨੈਗੇਟਿਵਿਟੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਕੀ ਪਤਾ ਚੰਗਾ ਨਤੀਜਾ ਆ ਜੇ, ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਲੰਘੇ ਕੱਲ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ, ਉਧਰ ਕੇਜਰੀਵਾਲ ਹੋਰਾਂ ਨੇ ਲੁਧਿਆਣੇ ਦੇ ਵਿੱਚ ਆਰਟੀਓ ਦਫ਼ਤਰ ਨੂੰ ਜਿੰਦਾ ਲਾ ਕੇ, ਤਾਲਾ ਜੜ ਕੇ ਇਹ ਗੱਲ ਕਹੀ ਸੀ ਕਿ ਇੱਥੋਂ ਅੱਜ ਤੋਂ ਅਸੀਂ ਆਨਲਾਈਨ ਸਿਸਟਮ ਸ਼ੁਰੂ ਕਰਦੇ ਹਾਂ, ਘਰ ਬੈਠੇ ਤੁਸੀਂ ਲਾਇਸੈਂਸ ਬਣਵਾਓ, ਜਿਹੜਾ ਉਹ ਨੰਬਰ ਪਲੇਟ ਲਓ, ਤੇ ਗੱਡੀ ਟਰਾਂਸਫਰ ਕਰਾਉਣੀ ਆ ਉਹ ਕਰਵਾਓ, ਤੁਸੀਂ ਕੋਈ ਆਰਸੀ ਦਾ ਕੰਮ ਆ ਉਹ ਕਰਵਾਓ, ਹੋਰ ਬੜੇ ਕੰਮ ਆ। ਪਰ ਵਿਰੋਧੀਆਂ ਨੇ ਗੱਲ ਕਹੀ ਹੈ ਕਿ ਆਨਲਾਈਨ ਯੋਜਨਾ ਸਫਲ ਨਹੀਂ ਹੋਣੀਗੀ, ਇਹ ਡਰਾਮੇਬਾਜ਼ੀ ਆ, ਇਹ ਪੰਜਾਬ ਦੀ ਸਰਕਾਰ ਦਾ ਫੇਲੀਅਰ ਸਾਬਤ ਹੋਊ, ਇਹ ਪੰਜਾਬ ਦੀ ਸਰਕਾਰ ਨੂੰ ਕੋਈ ਸਮਝ ਨਹੀਂ ਹੈਗੀ, ਇਹਨਾਂ ਨੇ ਬਿਨਾਂ ਤਿਆਰੀ ਤੋਂ ਇਹ ਡਰਾਮਾ ਕਰਤਾ ਜੀ।
ਅੱਛਾ, ਪੋਲ ਪੂਲ ਕੋਈ ਨਹੀਂ ਖੁੱਲੀ? ਜਿਹੜੇ ਹੈਡਿੰਗਸ ਨੇ ਪੋਲ ਖੁੱਲ ਗਈ, ਇਹ ਹੋ ਗਿਆ, ਇਹੋ ਜਿਹੀ ਕੋਈ ਗੱਲ ਲੱਭਿਆ ਕੁਛ ਨਹੀਂ ਹਲੇ?
ਉਹ ਕਹਿੰਦੇ ਜੀ ਜੇਕਰ ਅਸੀਂ ਪਿਛਲੀਆਂ ਯੋਜਨਾਵਾਂ ਦੇਖੀਏ ਵੀ ਭ੍ਰਿਸ਼ਟਾਚਾਰ ਲਈ ਆਹ ਐਪ ਬਣਾਤੀ, WhatsApp number ਤੇ ਤੁਸੀਂ ਆਹ ਜਾਣਕਾਰੀ ਦੇ ਦਿਓ, ਫਲਾਣੇ ਕੰਮ ਲਈ ਆਹ ਕਰ ਦਿਓ, ਵੀ ਜਦੋਂ ਉਹ ਯੋਜਨਾਵਾਂ ਫੇਲ ਸਾਬਤ ਹੋਈਆਂ ਕਹਿੰਦੇ ਇਹ ਵੀ ਹੋ ਜਾਣੀਆਂ, ਉਹਨਾਂ ਨੇ ਆਹ ਗੱਲ ਕਹੀ ਹੈ।
ਤੇ ਰੋਡਵੇਜ਼ ਦਾ ਚੱਕਾ ਕਦੋਂ ਜਾਮ ਹੋ ਰਿਹਾ?
ਇਹ ਜੀ ਰੋਡਵੇਜ਼ ਦਾ ਚੱਕਾ ਕਈ ਵਾਰੀ ਜਾਮ ਹੁੰਦਾ ਹੁੰਦਾ ਰੁਕ ਜਾਂਦਾ, ਕਈ ਵਾਰੀ ਰੁਕਦਾ ਰੁਕਦਾ ਹੋ ਜਾਂਦਾ, ਫਿਰ ਇਦਾਂ ਦੀ ਗੱਲ ਚੱਲ ਪੈਂਦੀ ਆ। ਨਾ ਤਾਂ ਇਹਨਾਂ ਵਿਚਾਰਿਆਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤੇ ਨਾ ਗੱਲ ਕਿਸੇ ਤਣ ਪੱਤਣ ਲੱਗਦੀ ਹੈ। ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਆ ਕਿ ਪੰਜਾਬ ਰੋਡਵੇਜ਼, ਪਨ ਬੱਸ, ਇਹਨਾਂ ਦੇ ਮੁਲਾਜ਼ਮਾਂ ਨੇ, ਕੰਟਰੈਕਟ ਮੁਲਾਜ਼ਮਾਂ ਨੇ ਕੱਲ੍ਹ ਨੂੰ ਦੁਪਹਿਰੇ 12-1 ਵਜੇ ਤੱਕ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ। ਉਹ ਕਹਿੰਦੇ ਵੀ ਭਾਈ ਸਰਕਾਰੀ ਬੱਸਾਂ ਨੂੰ ਜਿਹੜੀਆਂ ਚੱਲਦੀਆਂ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਥਾਂ ਦੇ ਉੱਤੇ ਕਿਲੋਮੀਟਰ ਬੱਸਾਂ ਸਕੀਮਾਂ ਲਿਆਂਦੀਆਂ ਜਾ ਰਹੀਆਂ। ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਪੱਕੇ ਨਹੀਂ ਕੀਤੇ ਜਾ ਰਹੇ, ਮੁਸ਼ਕਲ ਦੇ ਵਿੱਚ ਆ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਉਹ ਕਹਿੰਦੇ ਜੀ ਅਸੀਂ ਫਿਰ ਇਹ ਕਰ ਰਹੇ ਹਾਂ ਵੀ ਕੱਲ੍ਹ ਨੂੰ ਅੱਧੇ ਦਿਨ ਵਾਸਤੇ ਚੱਕਾ ਜਾਮ ਕਰਨਾ, ਜੇਕਰ ਮੰਗਾਂ ਨਾ ਮੰਨੀਆਂ ਫਿਰ ਪੂਰਾ ਸਮਾਂ ਹੀ ਹੋਊਗਾ।
ਟਹਿਣਾ ਜੀ, PGI ਜਿਹੜਾ ਮੇਰਾ ਖਿਆਲ ਚੋਟੀ ਦਾ ਪੰਜਾਬ ਹਰਿਆਣੇ ਲਈ, ਹਿਮਾਚਲ ਲਈ ਵੀ ਚੋਟੀ ਦਾ ਹਸਪਤਾਲ ਹੈ, ਇਹਨੂੰ ਇਹ 24 ਕਰੋੜ ਰੁਪਈਆ ਕਿੱਥੋਂ ਦਿੱਤਾ ਜਾ ਰਿਹਾ, ਕੌਣ ਦੇ ਰਿਹਾ?
ਨਹੀਂ ਜੀ, ਅਸਲ ਦੇ ਵਿੱਚ ਨਾ PGI ਦੇ ਕੋਲੋਂ ਪ੍ਰਾਪਰਟੀ ਟੈਕਸ ਦਾ 24 ਕਰੋੜ ਰੁਪਈਆ ਬਕਾਇਆ ਮੰਗਿਆ ਚੰਡੀਗੜ੍ਹ ਨਗਰ ਨਿਗਮ ਨੇ। ਇਹਨਾਂ ਦਾ ਪ੍ਰਾਪਰਟੀ ਟੈਕਸ ਰੁਕਿਆ ਪਿਆ, ਦੇਣਾ ਪੈਣਾ ਹੈ, ਚੰਡੀਗੜ੍ਹ ਨਗਰ ਨਿਗਮ ਨੇ ਮੰਗਿਆ ਹੈ।
ਦੇਣਾ ਪੈਣਾ ਉਹਨਾਂ ਨੂੰ,
ਉਹ ਪਤਾ ਲੱਗਾ ਜੀ ਨਿਗਮ ਨੇ PGI ਨੂੰ ਤੁਰੰਤ ਆਪਦਾ ਬਕਾਇਆ ਭੁਗਤਾਨ ਕਰਨ ਦਾ ਆਰਡਰ ਜਾਰੀ ਕੀਤਾ। ਇਹ ਗੱਲ ਕਹੀ ਹੈ ਕਿ ਪਾਣੀ ਦੇ ਬਿੱਲ ਦਾ ਬਕਾਇਆ, ਫਾਇਰ ਸੇਫਟੀ, ਕੂੜੇ ਦਾ ਪ੍ਰਬੰਧ, PGI campus ਦੇ ਵਿੱਚ ਜੋ ਟ੍ਰੀਟਮੈਂਟ ਪਲਾਂਟ ਆ, ਇਹਨਾਂ ਮੁੱਦਿਆਂ ਦੇ ਉੱਤੇ ਸਟ੍ਰੈਟਜੀ ਬਣੀ ਆ। ਇਹ ਵੀ ਗੱਲ ਕਹੀ ਗਈ ਹੈ ਕਿ ਤੁਹਾਡੀਆਂ PGI ਦੀਆਂ ਬਹੁਤ ਸਾਰੀਆਂ ਇਮਾਰਤਾਂ ਜਿਹਦੇ ਵਿੱਚ ਫਾਇਰ ਸੇਫਟੀ ਨਿਯਮਾਂ ਦਾ ਪਾਲਣ ਨਹੀਂ ਹੋ ਰਿਹਾ ਤੇ ਸਾਡਾ ਬਕਾਇਆ ਭੁਗਤਾਨ ਤੁਸੀਂ ਦਿਓ ਜੀ।
24 ਕਰੋੜ ਰੁਪਈਆ।
ਹਾਂਜੀ, 24 ਕਰੋੜ ਰੁਪਈਆ।
ਤੇ PGI ਨੂੰ ਕੋਈ ਦਿੱਕਤ ਹੈ ਪੇਸ਼ ਦੇਣ ਦੇ ਵਿੱਚ ਜਾਂ ਕਿ ਹਰ ਸਾਲ ਹੀ ਦਿੰਦੇ ਨੇ ਉਹ?
ਨਹੀਂ ਜੀ, ਮੈਨੂੰ ਇਹਦੇ ਬਾਰੇ ਮੁਕੰਮਲ ਨਹੀਂ ਜਾਣਕਾਰੀ ਆਈ ਜੀ ਮੇਰੇ ਕੋਲ, ਪਰ ਇਹ ਹੈ ਜੀ ਕਿ ਉਹ ਕਹਿੰਦੇ ਸਾਡਾ ਬਕਾਇਆ ਖੜਾ ਤੇ ਬਕਾਇਆ ਕਲੀਅਰ ਕਰੋ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣਾ ਜੀ?
ਪੰਜਾਬ ਦਾ ਮੌਸਮ ਅੱਜ ਦਿਨ ਦੇ ਵੇਲੇ ਬਿਲਕੁਲ ਸਾਫ਼, ਸਥਿਰ, ਖੁਸ਼ਕ ਰਿਹਾ। ਰਾਤ ਦੇ ਵੇਲੇ ਜਾਂ ਇਸ ਵੇਲੇ ਥੋੜ੍ਹੀ ਜਿਹੀ ਠੰਡਕ ਜਿਹੀ ਹੁੰਦੀ ਹੈ, ਪਰ ਆਉਂਦੇ 5-6 ਦਿਨ ਪੰਜਾਬ ਦੇ ਵਿੱਚ ਮੌਸਮ 'ਚ ਕੋਈ ਤਬਦੀਲੀ ਦੀ ਆਸ ਨਹੀਂ ਆ। ਮੌਸਮ ਇਸੇ ਤਰੀਕੇ ਨਾਲ ਸਥਿਰ ਰਹਿਣਾ ਜੀ।
ਬਹੁਤ ਮਿਹਰਬਾਨੀ ਜੀ, thank you.
ਮਿਹਰਬਾਨੀ ਜੀ, ਮਿਹਰਬਾਨੀ।